ਇਹ ਬਿਹਾਰ ਦੇ ਬੰਦੇ ਆ ਜੀ, ਇਹ ਜਿਹੜੇ ਆਏ ਆ, ਸਪਰੇਅ ਕਰਦੇ ਆ। ਚਾਰ ਪੰਪ ਲੈ ਕੇ ਆਏ ਆ ਬੇਗੋਵਾਲ ਤੋਂ, ਜ਼ਿਲ੍ਹਾ ਕਪੂਰਥਲਾ, ਤੇ ਬੇਗੋਵਾਲ ਤੋਂ ਆਏ ਆ। ਤੇ ਤੁਹਾਨੂੰ ਦਿਖਾਉਂਦੇ ਆ ਇਹ ਜਿਹੜਾ ਇਹਦੇ ਨਾਲ ਤੇਲੇ ਵਾਲੀ, ਸੁੰਡੀ ਵਾਲੀ, ਜਿਹੜੀ ਵੀ ਤੁਸੀਂ ਸਪਰੇਅ ਕਰਾਉਣੀ ਕਰਾ ਸਕਦੇ ਹੋ, ਕਿਉਂਕਿ ਟਰੈਕਟਰ ਵਾਲੇ ਪੰਪ ਦੇ ਨਾਲ ਬੂਰ ਗਿਰਦਾ ਵਾ ਜਦੋਂ ਆਪਾਂ ਨਾਲੀ ਨੂੰ ਖਿੱਚਦੇ ਆ, ਪਾਈਪ ਨੂੰ ਖਿੱਚਦੇ ਆ। ਇਹ ਸਪਰੇਅ ਬਹੁਤ ਵਧੀਆ ਹੁੰਦੀ ਆ ਤੇ ਇਹਦੇ ਨਾਲ ਤੁਹਾਨੂੰ ਦੱਸਦੇ ਆ ਵੀ ਬੰਦੇ ਬਹੁਤ ਮਿਹਨਤੀ ਆ ਜਿਹੜੇ ਆਏ ਆ। भैया, कहाँ से आए हो?
ਅਸੀਂ ਬੇਗੋਵਾਲ ਤੋਂ ਜੀ।
कितने साल हो गए यही काम करते को?
15 साल हो गए जी।
15 साल हो गए?
हाँ जी, हाँ जी।
वैसे काम तो बहुत खतरनाक है।
ਕੰਮ ਤਾਂ ਖਤਰੇ ਵਾਲਾ ਜੀ।
हाँ, इसमें तो
ਕੋਈ ਮਤਲਬ ਵਾਲਾ ਦਵਾਈ ਦਾ ਵੀ ਡਰ ਆ। हाँ। ਬਾਕੀ ਤੁਹਾਨੂੰ ਪਤਾ ਝੋਨੇ ਵੈਸੇ ਸਾਫ਼ ਕੀਤਾ ਜੋ ਵੀ ਹੈ, हाँ। ਉਹਨਾਂ ਦਾ ਵੀ ਖਤਰਾ ਹੀ ਹੈ ਜੀ, ਹੈ ਤਾਂ ਕੰਮ ਖਤਰੇ ਵਾਲਾ।
आपका क्या नाम है?
ਮੇਰਾ?
हाँ।
ਬਿੰਦੀ ਯਾਦਵ।
ਓਕੇ। ਆ ਦੇਖੋ ਜੀ, ਕਿੱਦਾਂ ਇਹਨਾਂ ਨੇ ਪੰਪਾਂ ਦੀਆਂ ਲਾਈਨਾਂ ਲਾਈਆਂ ਪਈਆਂ ਵਾ ਤੇ ਤੁਹਾਨੂੰ ਸਾਰਾ ਦਿਖਾਵਾਂਗੇ ਅੱਜ ਵੀ ਕਿਵੇਂ ਕਿਵੇਂ ਕਰਦੇ ਆ ਇਹ ਸਪਰੇਅ। भैया, क्या नाम है तुम्हारा?
जय कुमार यादव।
आपको कितने साल हो गए ये काम करते हुए?
मेरा 5 साल हो गया।
5 साल हो गया। हाँ जी। तो अभी पूरा एक्सपीरियंस हो गया होगा आपको, तजर्बा हो गया होगा स्प्रे करने का?
हाँ, पूरा है।
अच्छा, तो कितने किले एक दिन में कर सकते हो अंदाज़ा?
अंदाजा एक बंदे 9-10 किले कर लेते।
कर सकता है।
हाँ।
ठीक है, ठीक है। ये फोरमैन है इनके। तो फोरमैन जी, कितने साल से आप काम कर रहे हैं?
15 साल से।
15 साल से। तो काम तो खतरनाक है लेकिन।
बहुत खतरनाक है।
तो सेहत के लिए भी खतरा है।
सब, हर एक चीज़ है।
तो आप दूर दूर तक जा सकते हो?
हाँ, दूर दूर जहाँ हमारा फोन जा रहा था मैं।
हाँ, आपका फ़ोन नंबर मेंशन कर देंगे तो आपको फ़ोन आएगा तो काम करोगे?
हाँ जी।
ठीक है, ठीक है जी। तो आप कपूरथला, जिला बेगोवाल से आए हैं?
हाँ, कपूरथला जिला बेगोवाल।
ओके। आपका नाम क्या है?
उपेंद्र यादव।
उपेंद्र यादव।
हाँ जी।
तो ये कम से कम 15 साल हो गए आपको यही काम?
15 साल हो गए।
अच्छा, तो जो आप दवाई मिलाते हैं, वो कम ज़्यादा नहीं मिल जाती कहीं कभी?
कभी कम बेस नहीं होगा।
हाँ।
अपना मिनती से नापते हैं।
मिनती से मापते हैं। हाँ। फिर जितना टंकी बनाना उतना बनाना।
उतना बनाना, उतना डब्बा डालेंगे।
ਓਕੇ।
ओके।
ਦੇਖੋ ਜੀ, ਜਹਾਜ਼ ਸਟਾਰਟ ਕਰ ਲਏ ਇਹਨਾਂ ਨੇ ਹੁਣ। ਸਾਰੇ ਬੰਦੇ ਆਪੋ ਆਪਣੀ ਤਿਆਰੀ 'ਚ ਕਰ ਲਏ ਆ ਫੁੱਲ। ਆਹ ਵੇਖੋ, ਸਾਰੇ ਸਟਾਰਟ ਹੋ ਗਏ ਆ ਤੇ ਦੇਖੋ ਕਿਵੇਂ ਤਿਆਰੀ ਕਰ ਲਈ ਇਹਨਾਂ ਬੰਦਿਆਂ ਨੇ। ਜੇ ਕਿਸੇ ਕਿਸਾਨ ਭਰਾ ਨੂੰ ਲੋੜ ਹੋਵੇ ਤੇ ਤੁਸੀਂ ਲੈ ਸਕਦੇ ਹੋ, ਬੰਦੇ ਬਹੁਤ ਤਜਰਬੇਕਾਰ ਆ। ਤੇ ਆਹ ਦੇਖੋ ਜਾ ਰਹੇ, ਤੁਹਾਨੂੰ ਸਪਰੇਅ ਕਰਦਾ ਵਿਖਾ ਦਿੰਦੇ ਇਹਨਾਂ ਨੂੰ। ਬਹੁਤ ਵਧੀਆ ਸਪਰੇਅ ਕਰਦੇ ਬੰਦੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ, ਬਹੁਤ ਵਧੀਆ ਸਪਰੇਅ ਕਰਦੇ ਬੰਦੇ। ਤੇ ਚਲੋ, ਚਲੋ। ਦੇਖੋ ਜੀ, ਵੇਖੋ, ਵੇਖੋ ਕਿੰਨਾ ਖਿੱਲਰ ਰਹੀ ਹੈ।
ਆਹ ਹੁੰਦਾ ਈ ਨਜ਼ਾਰਾ, ਇੱਕ ਜਾਣਾ ਤੇ ਆਉਣਾ ਤੇ ਕਿੱਲਾ ਬੰਨੇ। ਆਹ ਵੇਖੋ, ਚੱਲ ਰਿਹਾ ਕੰਮ ਪੂਰੇ ਜ਼ੋਰਾਂ। ਵੇਖੋ, ਸਪਰੇਅ ਨਾਲ ਸਪਰੇਅ ਮਿਲਦੀ ਇਹਨਾਂ ਦੀ, ਐ ਮਿਲਦੀ ਕਿ ਨਹੀਂ ਬਿਲਕੁਲ। ਮਾਰੋ ਧਿਆਨ, ਵੇਖੋ, ਵੇਖੋ, ਵੇਖੋ ਤਮਾਸ਼ੇ, ਵੇਖੋ ਤੁਸੀਂ ਹੁਣ ਤਮਾਸ਼ੇ। ਦੇਖੋ, 5 ਮਿੰਟ ਦੇ ਵਿੱਚ ਕਿੱਲਾ ਨਿਕਲ ਗਿਆ ਜੀ। 5-6 ਮਿੰਟ ਲੱਗੇ। ਵੇਖੋ, ਪਾਣੀ ਵੀ ਟਾਈਮ ਨਾਲ ਖਤਮ ਹੋ ਗਿਆ। ਆਹ ਵੇਖ ਲਓ, ਸਾਰੇ ਉਹ ਦੂਸਰੇ ਦਾ ਵੀ ਖਤਮ ਹੋ ਗਿਆ ਜੀ ਉੱਧਰ। ਤੇ ਬਹੁਤ ਵਧੀਆ ਚੱਲ ਰਿਹਾ।